ਬਹੁਤ ਬਹੁਤ ਵੱਡੀ ਗੱਲ ਆ ਜੀ। ਦੇਖੋ, ਅ, ਜਦੋਂ ਵੀ ਕੋਈ ਸਪੋਰਟਸਮੈਨ ਦੇਸ਼ ਲਈ ਮੈਡਲ ਲੈ ਕੇ ਆਉਂਦਾ ਹੈ ਤੇ ਜਦੋਂ ਤੁਹਾਡੀ ਸਟੇਟ ਗਵਰਨਮੈਂਟ ਤੁਹਾਨੂੰ ਇੰਨਾ ਸਨਮਾਨ ਕਰ ਰਹੀ ਹੈ, ਤੇ ਬਹੁਤ ਵੱਡੀ ਗੱਲ ਹੈ ਪਲੇਅਰਾਂ ਲਈ, ਇੱਕ ਵਧੀਆ ਮੈਸੇਜ ਆਉਂਦਾ ਹੈ ਜੀ। ਸਪੈਸ਼ਲੀ ਸਾਡੇ ਲਈ ਵੀ ਇਹ ਚੀਜ਼ ਬਹੁਤ ਮਾਇਨੇ ਰੱਖਦੀ ਹੈ ਕਿ ਸਾਨੂੰ ਹੋਰ ਕੌਨਫੀਡੈਂਸ ਮਿਲਦਾ, ਬੂਸਟ ਮਿਲਦਾ, ਤੇ ਛੋਟੇ ਬੱਚਿਆਂ ਲਈ ਬਹੁਤ ਵਧੀਆ ਗੱਲ ਹੈ ਜੀ, ਇੱਕ ਵਧੀਆ ਮੈਸੇਜ ਆਉਂਦਾ ਉਹਨਾਂ ਲਈ।
ਅੱਛਾ, ਨ- ਜਿਹੜੇ ਅ, ਨਵੇਂ ਅ, ਬੱਚੇ ਨੇ, ਨੌਜਵਾਨ ਨੇ, ਇਹ ਖੇਡਾਂ ਵੱਲ ਆ ਰਹੇ ਨੇ, ਉਹਨਾਂ ਦੇ ਲਈ ਕੀ ਕਹਿਣਾ ਚਾਹੋਗੇ ਪ੍ਰੇਰਿਤ ਕਰਨ ਲਈ?
ਬਿਲਕੁਲ, ਮੈਂ ਤਾਂ ਇਹੀ ਕਹਾਂਗਾ ਕਿ ਕਿਉਂਕਿ ਮੇਨਲੀ ਜੋ ਪਲੇਅਰਾਂ ਨੂੰ ਨੀਡ ਹੁੰਦੀ ਹੈ ਜੀ, ਗਰਾਊਂਡ ਦੀ ਹੁੰਦੀ ਆ, ਤੇ I think ਕੋਸ਼ਿਸ਼ ਬਹੁਤ ਵਧੀਆ ਚੱਲ ਰਹੀ ਆ, ਬਹੁਤ ਵਧੀਆ ਉਪਰਾਲਾ ਚੱਲ ਰਿਹਾ। ਬਟ ਮੈਂ ਇਹ ਕੋਸ਼ਿਸ਼ ਕ- ਉਹਨਾਂ ਨੂੰ ਮੈਸੇਜ ਇਹ ਦੇਣਾ ਚਾਹੁੰਦਾ ਕਿ ਆਪਣੀ ਮਿਹਨਤ ਤੇ ਧਿਆਨ ਦਿਓ ਜੀ, ਆਪਣਾ ਟੀਚਾ ਵੱਡਾ ਰੱਖੋ ਤੇ ਦਿਨ ਰਾਤ ਆਪਣੀ ਮਿਹਨਤ ਕਰੋ, ਆਪਣੇ ਜਿਹੜੇ ਗੁਰੂ ਨੇ ਉਹਨਾਂ ਦੀ ਸੁਣੋ, ਤੇ ਇੱਕ ਨਾ ਇੱਕ ਦਿਨ ਤੁਸ- ਜੇ ਤੁਹਾਡੀ ਡਿਸਪਲਿਨ 'ਚ ਜੇ ਤੁਸੀਂ ਆਪਣੀ ਤੁਹਾਡਾ ਗੋਲ ਵੱਡੇ ਆ ਤੇ ਤੁਸੀਂ ਮੁਕਾਮ ਜ਼ਰੂਰ ਪਹੁੰਚੋਗੇ।
ਆਖਰੀ ਸਵਾਲ, ਸਰਕਾਰ ਨੂੰ
ਹਰਮਨ ਜੀ,
ਖੇਡ ਹੈ।
ਸੁਜੈਸ਼ਨ ਦਿਓ ਤਾਂ ਕਿ ਤੁਹਾਡੇ ਵਾਂਗ ਅ, ਵੱਡੇ ਚਿਹਰੇ ਹੋਰ ਵੀ ਪੰਜਾਬ ਵਿੱਚ ਸਾਹਮਣੇ ਆ ਸਕਣ।
ਹਾਕੀ ਦੇ ਵਿੱਚ ਉਭਾਰ ਆ ਸਕੇ।
ਸਰ ਦੇਖੋ, ਫੈਸਿਲਿਟੀਆਂ ਦੀ ਗੱਲ ਹੁੰਦੀ ਹੈ ਹਨਾ ਜੀ, ਤੇ ਮੈਂ ਜਿੱਦਾਂ ਪਹਿਲਾਂ ਵੀ ਦੱਸ ਚੁੱਕਿਆ ਕਿ ਅਹ, ਦੇਖਿਆ ਜਾਵੇ ਤੇ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਇੰਪਰੂਵ ਹੋ ਚੁੱਕਿਆ ਜੀ, ਗਰਾਊਂਡਸ ਪ੍ਰੋਵਾਈਡ ਹੋ ਰਹੀਆਂ ਨੇ ਹਨਾ ਜੀ, ਤੇ ਮੇਨਲੀ ਸਪੋਰਟਸਮੈਨ ਨੂੰ ਇੱਕ ਇਹ ਚਾਹੀਦਾ ਹੁੰਦਾ ਕਿ ਵਧੀਆ ਡਾਈਟ ਤੇ ਵਧੀਆ ਗਰਾਊਂਡ ਹੋਵੇ ਜੀ। ਬਿਲਕੁਲ ਉਹ ਚੀਜ਼ਾਂ ਪ੍ਰੋਵਾਈਡ ਹੋਣ ਤੇ I think ਆਪਾਂ ਬਹੁਤ ਸਾਰੇ ਪਲੇਅਰ ਲੱਭ ਸਕਦੇ ਹਾਂ। ਧੰਨਵਾਦ।
ਸਰਪੰਚ।